ਭਾਈ ਅੰਮ੍ਰਿਤਪਾਲ ਸਿੰਘ ਉੱਤੇ ਲੱਗੀ NSA ਅੱਜ ਟੁੱਟ ਰਹੀ ਹੈ। ਇਹ ਖਬਰਾਂ ਸੋਸ਼ਲ ਮੀਡੀਆ ਦੇ ਉੱਤੇ ਨਸ਼ਰ ਕਰ ਰਹੀਆਂ ਨੇ। ਇਹ ਖਬਰਾਂ Punjab ਦਾ ਮੇਨ ਸਟ੍ਰੀਮ ਮੀਡੀਆ ਦਿਖਾਉਂਦਾ ਪਿਆ, ਪਰ ਇਹਦੇ ਪਿੱਛੇ ਕਾਰਨ ਕੀ ਹੈ? ਕਿਉਂ ਐ ਕਿਹਾ ਜਾ ਰਿਹਾ ਕਿ ਭਾਈ ਅੰਮ੍ਰਿਤਪਾਲ ਸਿੰਘ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਤੋਂ Punjab ਵਾਪਸ ਲਿਆਂਦੇ ਜਾ ਸਕਦੇ ਨੇ? ਇਹਦੇ ਪਿੱਛੇ ਬਹੁਤ ਸਾਰੇ ਕਾਰਨ ਨੇ। ਉਹਨਾਂ ਵਿੱਚੋਂ ਇੱਕ ਵੱਡਾ ਕਾਰਨ ਇਹ ਹੈ ਕਿ ਜਿਹੜੀ NSA ਦੀ ਮਿਆਦ ਸੀ ਉਹ ਅੱਜ ਟੁੱਟਦੀ ਪਈ ਹੈ ਜਾਂ ਅੱਜ ਖਤਮ ਹੁੰਦੀ ਪਈ ਹੈ। ਹੁਣ ਜਿਵੇਂ ਪਿਛਲੀ ਵਾਰ ਹੋਇਆ ਸੀ, ਪਿਛਲੀ ਵਾਰ ਜਦੋਂ NSA ਦੀ ਮਿਆਦ ਖਤਮ ਹੋਈ ਸੀ, ਭਾਈ ਅੰਮ੍ਰਿਤਪਾਲ ਸਿੰਘ ਦੇ ਉੱਤੇ ਲੱਗੀ NSA ਦੀ ਮਿਆਦ ਖਤਮ ਹੋਈ ਸੀ, 1 ਸਾਲ ਹੋ ਚੁੱਕਾ ਸੀ, ਤੇ ਉਹ ਮਿਆਦ ਖਤਮ ਹੋਣ ਤੋਂ ਠੀਕ ਕੁਝ ਦਿਨ ਪਹਿਲਾਂ ਹੀ, ਜਾਂ ਕਹਿ ਦਈਏ ਕਿ ਭਾਈ ਅੰਮ੍ਰਿਤਪਾਲ ਸਿੰਘ ਨੇ ਜਦੋਂ ਚੋਣਾਂ ਦੇ ਵਿੱਚ ਜਿੱਤ ਹਾਸਲ ਕੀਤੀ, ਉਸ ਜਿੱਤ ਤੋਂ ਕੁਝ ਦਿਨ ਪਹਿਲਾਂ ਹੀ ਆਰਡਰਸ ਜਾਰੀ ਕਰ ਦਿੱਤੇ ਗਏ ਸੀ NSA ਵਧਾਉਣ ਦੇ। ਪਰ ਐਤਕੀ ਅਜੇ ਤੱਕ ਐਂ ਦਾ ਕੋਈ ਆਰਡਰ ਦੇਖਣ ਨੂੰ ਨਹੀਂ ਮਿਲਿਆ, ਸਾਹਮਣੇ ਨਹੀਂ ਆਇਆ। ਭਾਈ ਅੰਮ੍ਰਿਤਪਾਲ ਸਿੰਘ ਦੇ ਉੱਤੇ ਜਿਹੜੀ NSA ਲੱਗੀ ਹੋਈ ਹੈ ਉਹ ਦੁਹਰਾਈ ਜਾਏਗੀ, ਐਂ ਦਾ ਕੋਈ ਆਰਡਰ ਨਹੀਂ ਆਇਆ। ਹੁਣ ਕਾਨੂੰਨੀ ਬੁੱਧੀਜੀਵੀ ਜਿਹੜੇ ਨੇ, ਕਾਨੂੰਨ ਬਾਰੇ ਜਾਣਕਾਰੀ ਰੱਖਣ ਵਾਲੇ, ਉਹ ਇੱਥੋਂ ਤੱਕ ਵੀ ਦਾਅਵਾ ਕਰਦੇ ਨੇ ਕਿ 2 ਸਾਲ ਮੈਕਸਿਮਮ ਹੁੰਦਾ, ਇਸ ਤੋਂ ਅੱਗੇ NSA ਨਹੀਂ ਲਿਜਾਈ ਜਾ ਸਕਦੀ। ਹੁਣ ਇਹ ਵੀ ਤਰਕ ਆਉਂਦਾ ਹੈ ਕਿ ਕੀ ਇਹ ਤੱਥ ਵੀ ਸਹੀ ਹੈ ਜਾਂ ਇਸ ਨੂੰ ਵਧਾਇਆ ਜਾ ਸਕਦਾ ਹੈ। ਹੁਣ ਜੇ ਇਸ ਨੂੰ ਵਧਾਉਣ ਦੇ ਤੱਥ ਉੱਤੇ ਗੌਰ ਕਰੀਏ ਤੇ ਅਜੇ ਤੱਕ ਕੋਈ ਸਿਫਾਰਿਸ਼ ਵੀ ਸਾਹਮਣੇ ਆਉਂਦੀ ਨਹੀਂ ਨਜ਼ਰ ਆਈ। ਅਜੇ ਤੱਕ ਕੋਈ ਕਿਸੇ ਨੇ ਗੱਲ ਆਖੀ ਹੋਵੇ ਜਾਂ NSA ਬਾਰੇ ਕੋਈ ਅਧਿਕਾਰੀ ਕੁਝ ਬੋਲਿਆ ਹੋਵੇ, ਕਿਉਂਕਿ ਅਧਿਕਾਰੀ ਵੀ ਇਸ ਵੇਲੇ ਚੁੱਪ ਨੇ, ਇਸ ਬਾਰੇ ਕੋਈ ਸਿੱਧੀ ਗੱਲਬਾਤ ਨਹੀਂ ਹੋ ਰਹੀ। Punjab ਸਰਕਾਰ ਵੱਲੋਂ ਕੋਈ ਹੁਕਮ ਜਾਰੀ ਨਹੀਂ ਹੋਇਆ। ਇਸ ਆਧਾਰ ਦੇ ਉੱਤੇ ਹੁਣ ਇਹ ਵਾਚਿਆ ਜਾਣ ਲੱਗਿਆ ਕਿ ਸ਼ਾਇਦ ਭਾਈ ਅੰਮ੍ਰਿਤਪਾਲ ਸਿੰਘ ਉੱਤੇ ਜਿਹੜੀ ਲੱਗੀ NSA ਹੈ ਉਹ ਹੁਣ ਸਮਾਪਤ ਹੋ ਜਾਵੇਗੀ, ਔਰ ਜੇ ਕੋਈ ਨਵਾਂ ਆਰਡਰ ਨਹੀਂ ਆਇਆ ਤੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਤੋਂ ਵਾਪਸ Punjab ਲਿਆਂਦਾ ਜਾ ਸਕਦਾ। ਜਿਵੇਂ 21 ਤਰੀਕ ਨੂੰ ਭਾਈ ਅੰਮ੍ਰਿਤਪਾਲ ਸਿੰਘ ਦੇ ਜਿਹੜੇ 7 ਸਾਥੀ ਸੀ ਉਹਨਾਂ ਨੂੰ ਅਸਾਮ ਤੋਂ ਅੰਮ੍ਰਿਤਸਰ ਲਿਆਂਦਾ ਗਿਆ ਔਰ ਇੱਥੇ ਅੰਮ੍ਰਿਤਸਰ ਦੀ ਜੇਲ੍ਹ ਦੇ ਵਿੱਚ ਰੱਖਿਆ ਗਿਆ। ਉਸ ਦੇ ਵਿੱਚ ਪ੍ਰਧਾਨ ਮੰਤਰੀ ਬਾਜੇਕੇ ਵੀ ਸ਼ਾਮਿਲ ਹੈ, ਉਸ ਦੇ ਵਿੱਚ ਦਲਜੀਤ ਕਲਸੀ ਵੀ ਸ਼ਾਮਿਲ ਹੈ, ਭਾਈ ਅੰਮ੍ਰਿਤਪਾਲ ਸਿੰਘ ਦੇ ਚਾਚਾ ਹਰਜੀਤ ਵੀ ਸ਼ਾਮਿਲ ਨੇ ਔਰ ਹੋਰ ਕੁਝ ਸਾਥੀ ਜਿਹੜੇ ਉਹਨਾਂ ਦੇ 5, ਉਹ ਵੀ ਇਸ ਵਿੱਚ ਸ਼ਾਮਿਲ ਹੈਗੇ ਨੇ। ਤੇ ਦੂਜੇ ਪਾਸੇ ਭਾਈ ਅੰਮ੍ਰਿਤਪਾਲ ਸਿੰਘ, ਪਪਲਪ੍ਰੀਤ ਔਰ ਉਹਨਾਂ ਦੇ ਇੱਕ ਹੋਰ ਸਾਥੀ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਅਜੇ ਬੰਦ ਨੇ। ਇਸ ਮਸਲੇ ਉੱਤੇ ਭਾਈ ਅੰਮ੍ਰਿਤਪਾਲ ਸਿੰਘ ਨੇ ਹਾਈ ਕੋਰਟ ਦਾ ਰੁਖ ਵੀ ਕੀਤਾ ਹੋਇਆ ਔਰ ਉਸ ਵਾਸਤੇ ਤਰੀਕ 25 ਮਾਰਚ ਵੀ ਪਈ ਹੋਈ ਹੈ। ਹੁਣ 25 ਮਾਰਚ ਨੂੰ ਇਸ ਮੁਤਲਕ ਕੀ ਫੈਸਲਾ ਹੁੰਦਾ ਹੈ, ਜਾਂ ਜਿਵੇਂ ਹੁਣ ਤੱਕ ਅਜੇ ਕੋਈ ਹੁਕਮ ਨਹੀਂ ਆਇਆ Punjab ਸਰਕਾਰ ਵੱਲੋਂ NSA ਦੇ ਮੁਤਾਲਿਕ, ਤਾਂ ਜ਼ਾਹਿਰਤਨ ਇਹ ਹੁਣ ਵਿਚਾਰਿਆ ਜਾਣ ਲੱਗਿਆ ਕਿ ਕੀ ਉਸ 25 ਤਰੀਕ ਵਾਲੇ ਫੈਸਲੇ ਵਿੱਚ ਜਾਂ ਸੁਣਵਾਈ ਵਿੱਚ ਭਾਈ Amritpal ਸਿੰਘ ਨੂੰ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੀ ਹਦੂਦ ਤੋਂ ਬਾਹਰ ਕਰ ਦਿੱਤਾ ਜਾਵੇਗਾ, ਯਾਨੀ ਕਿ ਉਹਨਾਂ ਨੂੰ Punjab ਆਉਣ ਦੀ ਮੋਹਲਤ ਦੇ ਦਿੱਤੀ ਜਾਵੇਗੀ। Punjab ਦੇ ਵਿੱਚ ਅੰਮ੍ਰਿਤਸਰ ਦੇ ਵਿੱਚ ਕੀ ਬਾਕੀ ਸਾਥੀਆਂ ਦੇ ਨਾਲ ਰਲਣਗੇ ਭਾਈ Amritpal? ਔਰ ਅੰਤ ਨੂੰ ਹੁਣ ਇਹ ਵਾਚਿਆ ਜਾ ਰਿਹਾ ਕਿ ਕੀ ਭਾਈ Amritpal ਸਿੰਘ Punjab ਆ ਕੇ ਤੇ ਆਪਣੀ ਸਿਆਸਤ ਅਗਾਂਹ ਤੋਰਨਗੇ ਕਿ ਨਹੀਂ? ਖੈਰ, ਕੀ ਕੁਝ ਹੋਵੇਗਾ ਉਹ ਸਮੇਂ ਤੇ ਮੁਨੱਸਰ ਹੈ, ਪਰ ਫਿਲਹਾਲ ਭਾਈ Amritpal ਸਿੰਘ ਮੁਤਾਲਕ ਕੋਈ ਵੀ ਹੁਕਮ ਜਾਰੀ ਨਹੀਂ ਹੋਇਆ। ਜੋ ਵੀ ਹੋਏਗਾ ਦੱਸਦੇ ਰਵਾਂਗੇ, ਉਦੋਂ ਤੱਕ ਲਈ ਬਣੇ ਰਹੋ oneindiapunjabi ਤੇ।